328 ਸਰੂਪ ਮਹਾਰਾਜ ਦੇ ਗਾਇਬ ਕਰਤੇ, ਉਹ ਐਸਜੀਪੀਸੀ ਦੇ ਇਲੈਕਸ਼ਨ ਨਹੀਂ ਹੋ ਰਹੇ, ਸਿੱਖਾਂ ਦੀ ਪਾਰਲੀਮੈਂਟ ਹੈ। ਫਿਰ ਕਿਹੜੀ ਪਾਲਿਸੀ ਹੈ ਜਿਹੜੀ ਨਵੀਂ ਪਾਰਟੀ ਅੱਜ ਇੱਥੇ ਸਾਨੂੰ ਦੱਸੂਗੀ ਕਿ ਅਸੀਂ ਗਾਜਰਾਂ ਬੀਜਾਂਗੇ, ਮੂਲੀਆਂ ਬੀਜਾਂਗੇ, ਮੂੰਗੀ ਦੀ ਦਾਲ ਬੀਜਾਂਗੇ? ਜੇ ਤੁਸੀਂ ਸਾਨੂੰ ਦੱਸੋਗੇ ਨਹੀਂ ਕਿ ਅਸੀਂ ਕੀ ਕਰਾਂਗੇ, ਇਲੈਕਸ਼ਨ ਕਰਾਓਗੇ ਐਸਜੀਪੀਸੀ ਦੇ modi ਦੇ ਖਿਲਾਫ, ਰਾਜਨਾਥ ਸਿੰਘ ਦੇ ਖਿਲਾਫ? ਮੇਰਾ ਮਤਲਬ ਕਹਿਣ ਦਾ ਹੈ ਕਿ ਨਵੀਂ ਪਾਰਟੀ ਸਿੱਖਾਂ ਦੀ ਇਹ ਦੋਸ਼ੀਆਂ ਦੇ ਉੱਤੇ, ਜਿਨ੍ਹਾਂ ਦੇ ਮੈਂ ਨਾਂ ਲਏ ਹੈ modi ਸਣੇ, ਕਤਲ ਦੇ ਮੁਕੱਦਮੇ ਕਰਵਾਊਗੀ ਕਿ ਨਹੀਂ ਕਰਵਾਊਗੀ?
ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਪਿਛਲੇ ਦਿਨੀ ਐਮਪੀ ਭਾਈ ਸਰਬਜੀਤ ਸਿੰਘ ਖਾਲਸਾ ਵੱਲੋਂ ਭਾਈ amritpal singh ਦੇ ਪਿਤਾ ਬਾਪੂ ਤਰਸੇਮ ਸਿੰਘ ਦੇ ਨਾਲ ਮਿਲ ਕੇ ਜੋ ਨਵੀਂ ਪਾਰਟੀ ਬਣਾਉਣ ਦਾ ਐਲਾਨ ਕੀਤਾ ਗਿਆ ਸੀ, ਇਸ ਮਾਮਲੇ ਨੂੰ ਲੈ ਕੇ ਦੋਸਤੋ ਹੁਣ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪਾਰਟੀ ਦੇ ਪ੍ਰਧਾਨ Simranjit singh maan ਵੱਲੋਂ ਵਿਰੋਧ ਕੀਤਾ ਗਿਆ ਹੈ ਅਤੇ ਐਮਪੀ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਵੀ ਜਵਾਬ ਦਿੱਤਾ ਗਿਆ ਹੈ। ਕੀ ਹੈ ਦੋਸਤੋ ਪੂਰਾ ਮਸਲਾ, ਆਓ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਸਤਿਕਾਰਯੋਗ ਸਾਧ ਸੰਗਤ ਜੀ, ਨਿਮਰਤਾ ਸਹਿਤ ਆਪ ਨੂੰ ਫਤਿਹ ਕਰਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪੰਥ ਦੇ ਬਹੁਤ ਵੱਡੇ ਪੁਰਸ਼ ਦੇ ਪਾਠ ਦੇ ਵਿੱਚ, ਬਰਸੀ ਦੇ ਵਿੱਚ ਹਾਜ਼ਰ ਹੋਏ ਹਾਂ। ਸਰਦਾਰ ਸੁੱਚਾ ਸਿੰਘ ਜੀ ਛੋਟੇਪੁਰ ਇਸ ਖਾਨਦਾਨ ਦੇ ਜਵਾਈ ਸਾਹਿਬ ਨੇ, ਜਿਨ੍ਹਾਂ ਨੂੰ ਸਾਰਾ ਇਹਨਾਂ ਦਾ ਇਤਿਹਾਸ ਪਤਾ ਹੈ, ਜੋ ਕੁਛ ਤੁਰ ਸਾਹਿਬ ਨੇ ਕੀਤਾ ਪੰਥ ਦੇ ਲਈ, ਬਹੁਤ ਜ਼ੁਲਮ ਝੱਲੇ। ਜਦੋਂ ਕੈਰੋਂ ਦੇ ਖਿਲਾਫ ਖੜ ਗਏ ਤਾਂ ਸਰਕਾਰ ਨੇ ਜਬਰਨ ਤੁਰ ਸਾਹਿਬ ਨੂੰ 34 ਵੋਟਾਂ ਤੋਂ ਹਰਾਇਆ ਪ੍ਰਤਾਪ ਸਿੰਘ ਕੈਰੋਂ ਤੋਂ। ਉਹਨਾਂ ਦਾ ਡੰਗਰ ਵੱਛਰ ਉਹ ਵੀ ਕੈਰੋਂ ਨੇ ਖਿਲਾਤਾ।
ਤੇ ਸਾਰੇ ਖਾਨਦਾਨ ਦੇ ਉੱਤੇ ਜ਼ਬਰ ਕੀਤਾ, ਪਰ ਤੁੜ ਸਾਹਿਬ ਨੇ ਪੰਥ ਦਾ ਕਦੇ ਸਾਥ ਨਹੀਂ ਛੱਡਿਆ। ਕੀ ਹੈ ਪੰਜਾਬੀ ਸੂਬਾ ਮੋਰਚਾ, ਜਿਹਦੇ ਵਿੱਚ ਕੈਰੋਂ ਨੇ 60,000 ਸਿੱਖ ਕੈਦ ਦੇ ਵਿੱਚ ਦਿੱਤੇ। ਕਰਨਾਲ ਦਾ ਮੋਰਚਾ ਤੁੜ ਸਾਹਿਬ ਦਾ ਅਸੀਂ ਭੁੱਲ ਨਹੀਂ ਸਕਦੇ ਹੈਗੇ। ਇਹਨਾਂ ਦੀ ਜਿਹੜੀ ਕੁਰਬਾਨੀ ਹੈ, ਇਹਨਾਂ ਨੇ ਆਪਣੇ ਘਰ ਦੇ ਲਈ ਕੋਈ ਜਾਇਦਾਦ ਜਾਂ ਆਪਣਾ ਸਵਾਰਿਆ ਨਹੀਂ ਹੈ। ਹਮੇਸ਼ਾ ਆਖਰੀ ਸਮੇਂ ਤੱਕ ਪੰਥ ਦੇ ਨਾਲ ਵਫਾਦਾਰੀ ਤੇ ਸਚਾਈ ਨਿਭਾਈ ਹੈ। ਸੋ ਅਸੀਂ ਸਾਰੇ ਇਹਨਾਂ ਦੀ ਬਹੁਤ ਕਦਰ ਕਰਦੇ ਹਾਂ, ਇੱਜ਼ਤ ਕਰਦੇ ਹਾਂ। ਅੱਜ ਪੰਥ ਦੇ ਉੱਤੇ ਫੇਰ ਕਾਲੇ ਬੱਦਲ ਆਏ ਹੋਏ ਹੈ, ਜਿਹਦੇ ਬਾਰੇ ਕੋਈ ਵੀ ਸਿੱਖ ਉਹ ਕਾਲੇ ਬੱਦਲਾਂ ਦਾ ਜ਼ਿਕਰ ਨਹੀਂ ਕਰਦਾ, ਕਿਉਂ ਕਰਕੇ ਬੀਜੇਪੀ ਆਰਐਸਐਸ ਹਿੰਦੂਤਵਾ ਨੇ, modi ਨੇ ਜ਼ੁਲਮ ਸਿੱਖਾਂ ਦੇ ਉੱਤੇ ਇੰਨਾ ਸ਼ੁਰੂ ਕੀਤਾ ਹੈ ਕਿ ਨਵੀਂ ਪਾਲਿਸੀ ਬਣਾਈ ਹੈ ਕਿ ਜਿਹੜਾ ਵੀ ਸਿੱਖ ਲੀਡਰ khalistan ਦੀ ਗੱਲ ਕਰੂਗਾ, ਬੇਸ਼ੱਕ ਉਹ ਵਿਦੇਸ਼ਾਂ 'ਚ ਬੈਠਾ ਹੋਵੇ, ਬੇਸ਼ੱਕ ਇੱਥੇ ਹਿੰਦੁਸਤਾਨ ਦੇ ਵਿੱਚ ਹੋਵੇ, ਉਸ ਨੂੰ ਜਾਨੋਂ ਮਾਰ ਦੇਣਾ। ਇਸੀ ਲੜੀ ਦੇ ਵਿੱਚ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਨੂੰ, ਰਿਪੁਦਮਨ ਸਿੰਘ ਮਲਕ ਨੂੰ, ਸੁਖਦੂਲ ਸਿੰਘ ਨੂੰ, ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ, ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ, ਲਖਬੀਰ ਸਿੰਘ ਰੋਟੇ ਨੂੰ, ਸਾਰਿਆਂ ਨੂੰ ਕਤਲ ਕਰਾਇਆ। ਔਰ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਤੇ ਪੰਜਾਬ ਦੇ ਵਿੱਚ ਮੂਸੇਵਾਲੇ ਨੂੰ। ਇਹਦੇ ਬਾਰੇ ਕੋਈ ਅਖਬਾਰ ਨਹੀਂ ਲਿਖਦੀ, ਕੋਈ ਐਸਜੀਪੀਸੀ ਨਹੀਂ ਬੋਲਦੀ, ਕੋਈ ਕੁਛ ਨਹੀਂ ਬੋਲਦਾ।
ਜੇ ਅਮਰੀਕਾ ਤੇ ਕੈਨੇਡਾ ਤੇ ਬਰਤਾਨੀਆ ਇਹਦਾ ਟਾਕਰਾ ਨਾ ਕਰਦੇ ਤਾਂ ਪਤਾ ਨਹੀਂ ਅੱਜ ਤੱਕ ਕਿੰਨੇ ਸਿੱਖ ਲੀਡਰਾਂ ਨੂੰ modi ਤੇ ਬੀਜੇਪੀ ਨੇ ਮਰਵਾ ਦੇਣਾ ਸੀ। ਇਹ ਹੈ ਪਾਲਿਸੀ ਬੀਜੇਪੀ ਆਰਐਸਐਸ ਦੀ। ਸੋ ਸਾਧ ਸੰਗਤ ਜੀ, ਇਹ ਜਿਹੜੀ ਪਾਲਿਸੀ ਹੈ, ਇਹਦਾ ਵਰਣਨ ਅਸੀਂ ਪਾਰਲੀਮੈਂਟ ਦੇ ਵਿੱਚ ਕੀਤਾ, ਪਰ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਮੈਨੂੰ ਪਤਾ ਲੱਗਿਆ ਕਿ ਜਦੋਂ ਇਹ ਕਤਲ ਸ਼ੁਰੂ ਹੋਏ ਹੈ, ਲੀਡਰ ਆਫ the opposition ਬੀਬੀ ਸੋਨੀਆ ਕੋਲ ਮੈਂ ਗਿਆ। ਮੈਂ ਕਿਹਾ, ਇਹ ਜਿਹੜੇ ਕਤਲ modi ਕਰਵਾ ਰਹੇ ਹੈ, ਤੁਸੀਂ ਵਿਰੋਧੀ ਧਿਰ ਹੈਗੇ ਹੋ, ਇਸ ਦੇ ਉੱਤੇ ਆਪਾਂ ਨੂੰ ਬੋਲਣਾ ਪਊਗਾ। ਬੀਬੀ ਕਹਿੰਦੀ ਕਰਦੇ ਆ। ਚੌਧਰੀ ਸੀਗਾ ਲੀਡਰ ਵਿਰੋਧੀ ਧਿਰ ਦਾ, ਕਾਂਗਰਸ ਦਾ, ਉਹਨੂੰ ਮੈਂ ਕਿਹਾ, ਉਹ ਵੀ ਕਹਿੰਦਾ ਕਿ ਅਸੀਂ ਕਰਦੇ ਹਾਂ। ਸਰਦਾਰ ਸੁਖਬੀਰ ਸਿੰਘ ਨੂੰ ਵੀ ਫੜਿਆ, ਉਹਨਾਂ ਦੇ ਸਰਦਾਰਨੀ ਸਾਹਿਬ ਨਾਲ ਵੀ ਗੱਲ ਕੀਤੀ, ਉਹ ਕਹਿੰਦੇ ਕਰਦੇ ਆ। ਫਿਰ ਇੱਕ ਸਿਆਣੇ ਕਾਂਗਰਸ ਵਾਲੇ ਨੂੰ ਮੈਂ ਪੁੱਛਿਆ ਕਿ ਤੁਸੀਂ ਦੱਸੋ ਕਿ ਏਡਾ ਜ਼ੁਲਮ ਇੰਟਰਨੈਸ਼ਨਲ ਪੱਧਰ ਦੇ ਉੱਤੇ ਸਿੱਖਾਂ ਦੇ ਉੱਤੇ ਹੋ ਰਿਹਾ ਹੈ ਤੇ ਪਾਰਲੀਮੈਂਟ ਦੇ ਵਿੱਚ ਗੱਲ ਨਹੀਂ ਹੋ ਰਹੀ, ਤੇ ਬੜੀ ਮੁਸ਼ਕਲ ਦੇ ਨਾਲ ਮੈਨੂੰ ਨਾਂ ਦਰਜ ਕੀਤਾ, ਗੱਲ ਕੀ ਹੈ? ਉਹ ਕਹਿੰਦਾ ਕਿ ਤੁਸੀਂ ਆਈਪੀਐਸ ਅਫਸਰ ਰਹੇ ਹੋ, ਤੁਸੀਂ ਸਿਆਣੇ ਹੋ, ਤੁਸੀਂ ਐਮਪੀ ਰਹੇ ਹੋ, ਸਾਰਾ ਜੀਵਨ ਤੁਸੀਂ ਸਿਆਸਤ ਦੇ ਵਿੱਚ ਬਿਤਾ ਲਿਆ, ਪਰ ਮੈਨੂੰ ਬੜੀ ਹੈਰਾਨਗੀ ਹੈ ਕਿ ਤੁਹਾਨੂੰ ਇਸ ਚੀਜ਼ ਦਾ ਪਤਾ ਨਹੀਂ ਹੈ ਕਿ ਇਹ ਇੰਡੀਆ ਦੀ ਨੈਸ਼ਨਲ ਕੌਮੀ ਪਾਲਿਸੀ ਹੈ, ਇਹਦੇ ਉੱਤੇ ਕਾਂਗਰਸ ਨਹੀਂ ਬੋਲ ਸਕਦੀ। ਜਿਵੇਂ ਉਹ ਕਹਿੰਦਾ ਕਾਂਗਰਸ ਨੇ ਬਲੂ ਸਟਾਰ ਕੀਤਾ ਸੀ, ਦਰਬਾਰ ਸਾਹਿਬ ਦੇ ਉੱਤੇ ਮਿਲਟਰੀ ਹਮਲੇ ਕਰਵਾਏ ਸੀ, ਪਰ ਬੀਜੇਪੀ ਵਿਰੋਧੀ ਧਿਰ ਨੇ, ਵਾਜਪਾਈ ਨੇ ਕਿਹਾ ਸੀਗਾ ਇੰਦਰਾ ਗਾਂਧੀ ਸਾਡੀ ਦੁਰਗਾ ਮਾਤਾ ਹੈ, ਤੇ ਅਡਵਾਨੀ ਨੇ ਕਿਹਾ ਸੀ ਇਹ 6 ਮਹੀਨੇ ਪਹਿਲਾਂ ਕੰਮ ਹੋ ਜਾਣਾ ਚਾਹੀਦਾ ਸੀ।
ਹੁਣ ਤੁਸੀਂ ਕਹਿੰਦੇ ਹੋ ਕਿ ਕਾਂਗਰਸ ਇਸ ਮੁੱਦੇ ਨੂੰ ਚੱਕੇ, ਇਹ ਇੰਡੀਆ ਦੀ ਕੌਮੀ ਪਾਲਿਸੀ ਹੈ, ਇਹਦੇ ਵਿਰੁੱਧ ਅਸੀਂ ਨਹੀਂ ਬੋਲ ਸਕਦੇ। ਆ ਥੋੜੇ ਦਿਨ ਹੋਏ ਹੈ, ਚੰਨੀ ਸਾਹਿਬ ਸਾਡੇ ਚੀਫ ਮਿਨਿਸਟਰ ਪਾਰਲੀਮੈਂਟ ਦੇ ਵਿੱਚ ਬੋਲੇ ਹੈ। ਉਹਨਾਂ ਨੇ amritpal singh ਦੀ ਜੇਲ੍ਹ ਦੀ ਸਜ਼ਾ ਦੱਸੀ ਹੈ ਔਰ ਕਿਹਾ ਕਿ ਇਹਨਾਂ ਨੂੰ ਬਾਹਰ ਕੱਢਣਾ ਚਾਹੀਦਾ ਹੈ। ਪਰ ਕਾਂਗਰਸ ਦਾ ਜਨਰਲ ਸਕੱਤਰ ਜੈ ਰਾਮ ਰਮੇਸ਼, ਉਸ ਨੇ ਕਿਹਾ ਕਿ ਇਹ ਨਿੱਜੀ ਅਲਫਾਜ਼ ਚੀਫ ਮਿਨਿਸਟਰ ਸਾਹਿਬ ਦੇ ਹੈਗੇ ਹੈ, ਚੰਨੀ ਸਾਹਿਬ ਦੇ, ਇਹ ਸਾਡੀ ਕਾਂਗਰਸ ਦੀ ਪਾਲਿਸੀ ਨਹੀਂ ਹੈ। ਜਿਹਦਾ ਮਤਲਬ ਹੈ ਕਿ ਅੰਮ੍ਰਿਤਪਾਲ ਤੇ ਸਿੱਖਾਂ ਨੂੰ ਜੇਲ੍ਹ ਦੇ ਵਿੱਚ ਰੱਖਣ ਦਾ ਜਿਹੜਾ ਮਾਮਲਾ ਹੈ, ਇਹ ਦੋਨੋਂ ਪਾਰਟੀਆਂ ਦਾ ਹਿੰਦੂਤਵਾ ਦਾ ਇਕੱਠ ਹੈ। ਸੋ ਇਹ ਨਵੀਂ ਪਾਰਟੀ ਅੱਜ ਇੱਥੇ ਸੁਰਜੀਤ ਹੋ ਰਹੀ ਹੈ। ਕੋਈ ਗੱਲ ਸਾਨੂੰ ਦੱਸ ਨਹੀਂ ਰਿਹਾ ਕਿ ਜਿਹੜੀ ਨਵੀਂ ਪਾਰਟੀ ਬਣਨੀ ਹੈ ਅਕਾਲੀ ਦਲ, ਇਹਦਾ ਕੀ ਹੋਊਗਾ। ਤੁੜ ਸਾਹਿਬ ਦੇ ਉੱਤੇ ਜ਼ਬਰ ਕਰਕੇ, ਬਰਗਾੜੀ ਦੇ ਵਿੱਚ ਜ਼ੁਲਮ ਕਰਕੇ ਰਾਜ ਕਰਦੀ ਹੋਈ ਪਾਰਟੀ ਨੇ ਸੈਣੀ ਤੋਂ ਦੋ ਸਿੱਖ ਮਰਵਾਏ, ਕੋਟਕਪੂਰੇ ਮਰਵਾਏ, ਗੋਲੀ ਚਲਵਾਈ, 328 ਸਰੂਪ ਮਹਾਰਾਜ ਦੇ ਗਾਇਬ ਕਰਤੇ। ਉਹ ਐਸਜੀਪੀਸੀ ਦੇ ਇਲੈਕਸ਼ਨ ਨਹੀਂ ਹੋ ਰਹੇ, ਸਿੱਖਾਂ ਦੀ ਪਾਰਲੀਮੈਂਟ ਹੈ। ਫਿਰ ਕਿਹੜੀ ਪਾਲਿਸੀ ਹੈ ਜਿਹੜੀ ਨਵੀਂ ਪਾਰਟੀ ਅੱਜ ਇੱਥੇ ਸਾਨੂੰ ਦੱਸੂਗੀ ਕਿ ਅਸੀਂ ਗਾਜਰਾਂ ਬੀਜਾਂਗੇ, ਮੂਲੀਆਂ ਬੀਜਾਂਗੇ, ਮੂੰਗੀ ਦੀ ਦਾਲ ਬੀਜਾਂਗੇ? ਜੇ ਤੁਸੀਂ ਸਾਨੂੰ ਦੱਸੋਗੇ ਨਹੀਂ ਕਿ ਅਸੀਂ ਕੀ ਕਰਾਂਗੇ, ਇਲੈਕਸ਼ਨ ਕਰਾਉਂਗੇ ਐਸਜੀਪੀਸੀ ਦੇ, modi ਦੇ ਖਿਲਾਫ, ਰਾਜਨਾਥ ਸਿੰਘ ਦੇ ਖਿਲਾਫ, ਜੈ ਸ਼ੰਕਰ ਵਿਦੇਸ਼ੀ ਵਜ਼ੀਰ ਦੇ ਖਿਲਾਫ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਡੋਇਲ ਦੇ ਖਿਲਾਫ, ਰਾਅ ਦੇ ਮੁਖੀ ਸਿਨੇ ਦੇ ਖਿਲਾਫ, ਸਾਬਕਾ ਰਾਅ ਦਾ ਮੁਖੀ ਗੋਇਲ, ਜਿਹੜਾ ਗੁਰਦਾਸਪੁਰ ਦਾ ਐਸਐਸਪੀ ਰਿਹਾ ਹੈ, ਛੋਟੇ ਮੁੱਖ ਸਾਹਿਬ ਦੱਸਣਗੇ ਕਿੰਨੇ ਬੰਦੇ ਉਸਨੇ ਸ਼ਹੀਦ ਕਰਾਏ। ਮੇਰਾ ਮਤਲਬ ਕਹਿਣ ਦਾ ਹੈ ਕਿ ਨਵੀਂ ਪਾਰਟੀ ਸਿੱਖਾਂ ਦੀ ਇਹ ਦੋਸ਼ੀਆਂ ਦੇ ਉੱਤੇ, ਜਿਨ੍ਹਾਂ ਦੇ ਮੈਂ ਨਾਂ ਲਏ ਹੈ modi ਸਣੇ, ਕਤਲ ਦੇ ਮੁਕੱਦਮੇ ਕਰਵਾਊਗੀ ਕਿ ਨਹੀਂ ਕਰਵਾਊਗੀ? ਇਹ ਕਾਨੂੰਨੀ ਗੱਲ ਹੈ, ਇਹ ਕਤਲ ਨੇ। ਬਾਹਰ ਦੇ ਮੁਲਕ ਦੇ ਵਿੱਚ ਅਮਰੀਕਾ ਨੂੰ ਉੱਥੇ ਪੰਨੂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਜਿਹੜੀ ਅਮਰੀਕਾ ਦੀ ਸੋਵਰੇਨਿਟੀ ਹੈ, ਬਾਦਸ਼ਾਹੀ ਹੈ, ਵਲੈਤ ਦੀ ਸੋਵਰੇਨਿਟੀ ਹੈ, ਖੰਡੇ ਨੂੰ ਮਾਰਿਆ। ਕੈਨੇਡਾ ਦੀ ਸੋਵਰੇਨਿਟੀ ਹੈ, ਇੰਡੀਆ ਨੇ ਤੋੜੀ ਹੈ। ਇਹਦਾ ਇੰਟਰਨੈਸ਼ਨਲ ਜ਼ੁਲਮ ਬਣਦੇ ਹੈ ਕਿ ਨਵੀਂ ਪਾਰਟੀ ਕਰੂਗੀ ਕੁਝ? ਜੇ ਕਰੂਗੀ ਤਾਂ ਫੇਰ ਤਾਂ ਇੱਥੇ ਆ ਕੇ ਏਡੇ ਵੱਡੇ ਕੁਰਬਾਨੀ ਦੇ ਪੁਰਖ ਦੀ ਬਰਸੀ ਤੇ ਆ ਕੇ ਨਮਸਕਾਰ ਗੁਰੂ ਗ੍ਰੰਥ ਸਾਹਿਬ ਨੂੰ, ਸੰਗਤ ਨੂੰ ਕਰਨੀ ਤਾਂ ਫਾਇਦਾ ਹੋਊਗਾ। ਜੇ ਇੱਥੇ ਬੋਲ ਕੇ ਡਰ ਕੇ ਚਲੇ ਜਾਣਾ, ਫਿਰ ਮੈਂ ਸਮਝਦਾ ਉਹਦਾ ਕੋਈ ਫਾਇਦਾ ਨਹੀਂ ਹੁੰਦਾ ਹੈਗਾ। ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ ਸੋਚ khalistan ਤੇ ਜਿੰਨਾ ਚਿਰ ਸਿੱਖ ਪਾਰਟੀਆਂ ਨਹੀਂ ਆਉਂਦੀਆਂ, ਓਨਾ ਚਿਰ ਸਿੱਖ ਕੌਮ ਦਾ ਖੁਲਾਸਾ ਨਹੀਂ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪਾਰਟੀ ਦੇ ਪ੍ਰਧਾਨ Simranjit singh maan ਵੱਲੋਂ ਜੋ ਪਿਛਲੇ ਦਿਨੀ ਐਮਪੀ ਭਾਈ ਸਰਬਜੀਤ ਸਿੰਘ ਖਾਲਸਾ ਵੱਲੋਂ ਦੋਸਤੋ ਜੋ ਨਵੀਂ ਪਾਰਟੀ ਬਣਾਉਣ ਦਾ ਐਲਾਨ ਕੀਤਾ ਗਿਆ ਸੀ, ਇਸ ਮਸਲੇ ਨੂੰ ਲੈ ਕੇ ਦੋਸਤੋ ਜੋ ਵੀ Simranjit singh maan ਨੇ ਆਪਣੇ ਵਿਚਾਰ ਰੱਖੇ ਨੇ ਅਤੇ ਸਿੱਖ ਕੌਮ ਦੇ ਮੁੱਦਿਆਂ ਨੂੰ ਲੈ ਕੇ ਉਹਨਾਂ ਨੇ ਆਪਣੇ ਵਿਚਾਰ ਰੱਖੇ ਨੇ। ਤੁਸੀਂ ਦੋਸਤੋ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।